ਸਤਿ ਸ਼੍ਰੀ ਅਕਾਲ, Anakh Punjab T V ਦੇਖ ਰਹੇ ਹੋ ਤੇ ਮੈਂ ਹਾਂ ਪ੍ਰਦੀਪ ਅਡੋਲ। ਲੈ ਕੇ ਹਾਜ਼ਰ ਹਾਂ ਦਿਨ ਭਰ ਦੀਆਂ ਖਾਸ ਖਬਰਾਂ ਤੇ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਵੱਡੀਆਂ ਖਬਰਾਂ ਤੇ।
ਸੀਐਮ ਭਗਵੰਤ ਮਾਨ ਦਾ ਕਹਿਣਾ ਹੈ, ਲਾਲਾ ਲਾਜਪਤ ਰਾਏ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਖੇਡ ਮੇਲੇ ਦੌਰਾਨ ਅਸੀਂ Moga ਜ਼ਿਲ੍ਹੇ ਦੇ ਪਿੰਡ ਢੁੱਡੀਕੇ ਵਿੱਚ ਪਹੁੰਚੇ ਹਾਂ। ਇੱਥੇ ਨੌਜਵਾਨਾਂ, ਬੱਚਿਆਂ ਅਤੇ ਵੱਡੀ ਗਿਣਤੀ ਵਿੱਚ ਲੋਕ ਖੇਡ ਮੇਲੇ ਵਿੱਚ ਭਰਪੂਰ ਉਤਸ਼ਾਹ ਨਾਲ ਹਿੱਸਾ ਲੈ ਰਹੇ ਹਨ। ਖੇਡਾਂ ਰਾਹੀਂ ਨੌਜਵਾਨ ਪੀੜ੍ਹੀ ਨੂੰ ਸਿਹਤਮੰਦ ਜੀਵਨ, ਅਨੁਸ਼ਾਸਨ ਅਤੇ ਭਾਈਚਾਰੇ ਦੀ ਭਾਵਨਾ ਨਾਲ ਜੋੜਨ ਦਾ ਸੁਨੇਹਾ ਦਿੱਤਾ ਜਾ ਰਿਹਾ ਹੈ। ਲਾਲਾ ਲਾਜਪਤ ਰਾਏ ਜੀ ਦੇ ਵਿਚਾਰਾਂ ਅਤੇ ਦੇਸ਼ ਭਗਤੀ ਦੀ ਪ੍ਰੇਰਣਾ ਨਾਲ ਇਹ ਮੇਲਾ ਲੋਕਾਂ ਵਿੱਚ ਖਾਸ ਜੋਸ਼ ਅਤੇ ਉਤਸ਼ਾਹ ਪੈਦਾ ਕਰ ਰਿਹਾ ਹੈ।
ਸਾਹਿਤਕਾਰਾਂ ਦੀ ਧਰਤੀ ਔਰ ਦੇਸ਼ ਭਗਤਾਂ ਦੀ ਧਰਤੀ ਢੁੱਡੀਕੇ। ਅੱਜ ਢੁੱਡੀਕੇ ਜਾ ਕੇ ਪੰਜਾਬ ਕੇਸਰੀ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਲਾਲਾ ਲਾਜਪਤ ਰਾਏ ਜੀ, ਉਹਨਾਂ ਨੂੰ ਨਤਮਸਤਕ ਹੋਣ ਦਾ ਮੌਕਾ ਮਿਲਿਆ। ਗਦਰੀ ਬਾਬਿਆਂ ਦੀ ਧਰਤੀ ਤੇ ਆ ਕੇ ਯਾਦ ਕਰਕੇ ਉਹਨਾਂ ਨੂੰ ਮਨ ਨੂੰ ਸਕੂਨ ਵੀ ਮਿਲਿਆ ਤੇ ਇਹੀ ਮੰਗਿਆ ਕਿ ਸੁਮੱਤ ਬਖਸ਼ੀ ਦਾਤਿਆ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਪਈਏ, ਦੇਸ਼ ਵਾਸਤੇ ਕੌਮ ਵਾਸਤੇ ਕੁਝ ਕਰ ਜੀਏ। ਬੜਾ ਭਾਰੀ ਇਕੱਠ ਹੈ, ਮੈਨੂੰ ਪਤਾ ਹੈ ਉਹ ਮੁੰਡੇ ਜਿਹੜੇ ਕਬੱਡੀ ਵਾਲੇ ਨੇ ਉਹਨਾਂ ਦੇ ਇੰਜਣ ਕਿਤੇ ਠੰਡੇ ਨਾ ਹੋ ਜਾਣ ਜ਼ਿਆਦਾ। ਅਸਲ 'ਚ ਮੰਗਣਾ ਸਰਪੰਚ ਸਾਹਿਬ ਨੇ, ਅਸਲ ਕੇ ਨਵੇਂ ਸਰਪੰਚ ਨੇ, ਇੰਨੇ ਚਿਰ ਤਾਂ ਪੰਜਾਹ ਮੰਗਾਂ ਗਿਣ ਦਿੰਦੇ ਭਾਵੇਂ। ਉਹ ਛੱਪੜ ਪਤਾ ਨਹੀਂ ਕਿੱਧਰ ਨੂੰ ਛੱਪੜ ਦੇ ਵਿੱਚ ਹੀ ਵੜ ਗਏ ਸੀ ਆਪ ਹੀ। ਸਿੱਧਾ ਕਹੋ ਜੀ ਛੱਪੜ ਵਾਸਤੇ ਇੰਨੇ ਪੈਸੇ ਚਾਹੀਦੇ, ਆਪਾਂ ਦੇ ਦੇਣੇ, ਖਜ਼ਾਨਾ ਮੰਤਰੀ ਨਾਲ ਲੈ ਕੇ ਆਇਆ ਮੈਂ। ਸਿੱਧੀ ਜੀ ਗੱਲ, ਮਹੀਨੇ ਚ ਤਾਂ ਬਹੁਤ ਮੰਗਾਂ ਹੋ ਜਾਂਦੀਆਂ, ਪਰ ਸ਼ਾਇਦ ਇਹਨਾਂ ਨੇ ਮੰਗੀਆਂ ਵੀ ਨਹੀਂ। ਲਿਆ ਮੈਨੂੰ ਫੜਾ, ਲਿਆਓ ਜੀ ਮੈਨੂੰ ਆ ਜਾ ਆ ਜਾ, ਮੰਗ ਪੱਤਰ ਨਹੀਂ ਹਜੇ ਤੱਕ ਬਣਾਇਆ ਇਹਨਾਂ ਨੇ। ਉਹ ਨਵੇਂ ਸਰਪੰਚ ਨੇ ਵੀ ਕੋਈ ਨਹੀਂ ਕੋਈ ਨਹੀਂ, ਮੈਂ ਵੀ ਨਵਾਂ ਹੀ ਹਾਂ। ਪਾਈਪਲਾਈਨ ਮੈਂ ਜਦੋਂ ਬੱਸ ਅੱਡੇ ਤੋਂ ਮੁੜਿਆ ਸੱਜੇ ਪਾਸੇ ਨੂੰ ਲਾਲਾ ਜੀ ਦੇ ਜਨਮ ਸਥਾਨ ਤੇ ਜਾਣ ਵੇਲੇ, ਉੱਥੇ ਮੈਂ ਗੱਡੀ ਖੜਾ ਲਈ ਤਾਂ ਉੱਥੇ ਬਜ਼ੁਰਗ ਖੜੇ ਸੀ, ਉਹ ਕਹਿੰਦੇ ਵੀ ਸੀਵਰੇਜ ਦਾ ਬਹੁਤ ਬੁਰਾ ਹਾਲ। ਮੈਂ ਕਿਹਾ ਵੀ ਉਹਨਾਂ ਨੇ ਭਾਵੇਂ ਮੰਗ ਰੱਖੀ ਹੋਵੇ ਨਾ ਹੋਵੇ, ਇਹ ਮੈਂ ਅੱਜ ਅਨਾਉਂਸ ਕਰ ਦੇਣਾ ਵੀ ਸੀਵਰੇਜ ਦਾ ਕੰਮ ਤਾਂ ਤੁਹਾਡਾ ਹੋ ਗਿਆ, ਪੈਸੇ ਦੀ ਕੋਈ ਕਮੀ ਨਹੀਂ ਹੋਊਗੀ। ਉਹੀ ਫਿਰ ਘਰੇਲੂ ਗੰਦੇ ਪਾਣੀ ਦੀ ਵਿਗਿਆਨਿਕ ਇਕੱਤਰਤਾ ਤੇ ਨਿਕਾਸੀ ਉਸ ਵਿੱਚ ਹੀ ਆ ਗਈ ਹਨਾ, ਪਾਣੀ ਨਾਲ ਸੰਬੰਧਿਤ ਮੀਂਹ ਦਾ ਪਾਣੀ ਹਨਾ, ਫੇਰ ਛੱਪੜ, ਫੇਰ ਅੱਛਾ ਪੂਰੀ ਕਿਤਾਬ ਹੀ ਬਣਾ ਰੱਖੀ ਹੈ।
Patiala ਦੇ ਸਨੌਰ ਹਲਕੇ ਦੇ ਆਪ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਲੰਮੇ ਸਮੇਂ ਤੋਂ ਫਰਾਰ ਚੱਲ ਰਹੇ ਹਰਮੀਤ ਸਿੰਘ ਪਠਾਨਮਾਜਰਾ ਦੀ Patiala ਸਥਿਤ ਸਰਕਾਰੀ ਕੋਠੀ ਨੰਬਰ ਨਾਈਨ ਸੀ ਨੂੰ ਖਾਲੀ ਕਰਵਾਉਣ ਲਈ ਅੱਜ ਭਾਰੀ ਪੁਲਿਸ ਬਲ ਉਨ੍ਹਾਂ ਦੀ ਕੋਠੀ ਦੇ ਬਾਹਰ ਤੈਨਾਤ ਹੈ।
ਇਹ ਤੁਸੀਂ ਵੇਖੋ, ਸ਼ਰੇਆਮ ਧੱਕਾ, ਇੱਕ ਮੌਜੂਦਾ ਐਮਐਲਏ ਦੇ ਨਾਲ ਇੰਨਾ ਧੱਕਾ ਹੋ ਰਿਹਾ। ਇੱਕ ਉਸੇ ਸਰਕਾਰ 'ਚ ਹੀ ਨੇ, ਹਜੇ ਕੋਈ ਅਸੀਂ ਕੁਝ ਵੀ ਚੇਂਜ ਨਹੀਂ ਕੀਤਾ, ਜੋ ਤੁਸੀਂ ਸੁਣ ਰਹੇ ਹੋ ਕੁਝ ਵੀ ਐਵੇਂ ਦਾ ਨਹੀਂ ਸੀਗਾ। ਮੌਜੂਦਾ ਸਰਕਾਰ 'ਚ ਹੁੰਦੇ ਹੋਏ ਆਪਣੇ ਐਮਐਲਏ ਦੇ ਨਾਲ ਆ ਕੁਝ ਹੋ ਰਿਹਾ, ਤਾਂ ਫਿਰ ਆਮ ਜਨਤਾ ਦਾ ਕੀ ਹਾਲ ਹੋਏਗਾ, ਤੁਸੀਂ ਇਹ ਵੀ ਵੇਖੋ। ਤੁਹਾਡੇ ਪੱਤਰਕਾਰ ਭਰਾਵਾਂ ਨਾਲ ਵੀ ਹੋਇਆ ਪਿਛਲੇ ਦਿਨੀ, ਤੁਸੀਂ ਵੀ ਸਾਰੇ ਜਾਣੂ ਹੋ ਇਸ ਚੀਜ਼ ਦੇ। ਪਰ ਮੈਂ ਕਹਿੰਦੀ ਹਾਂ ਕਿ ਇੰਨਾ ਧੱਕਾ ਜਿਹੜਾ ਨਾ ਉਹ ਕੁਝ ਟਾਈਮ ਲਈ ਰਹਿੰਦਾ। ਉਹ ਪਰਮਾਤਮਾ ਜਿਹੜਾ ਨਾ ਬੜਾ ਬੇਅੰਤ ਆ। ਉਹ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਮੇਰੀ ਹੰਸਾਲੀ ਸਾਹਿਬ ਵਾਲੇ ਮਹਾਂਪੁਰਸ਼ਾਂ ਅੱਗੇ ਡੇਲੀ ਅਰਦਾਸ ਬੇਨਤੀ ਚੱਲ ਰਹੀ ਹੈ ਔਰ ਉਹਨਾਂ ਨੇ ਕਿਹਾ ਵੀ ਹੈ ਕਿ ਬੇਟਾ, ਜਿਹੜਾ ਜਿਹੜਾ ਕਰੇਗਾ ਨਤੀਜਾ ਇੱਥੇ ਭੁਗਤਣਾ ਪਏਗਾ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆਪਣੇ ਆਪ ਆਏਗਾ। ਵੀਰੇ, ਮੈਂ ਕੁਝ ਨਹੀਂ ਕਹਿਣਾ, ਉਹ ਵਾਹਿਗੁਰੂ ਆਪਣੇ ਆਪ ਤੁਹਾਨੂੰ ਵਿਖਾਏਗਾ ਸਭ ਕੁਝ।
ਕੀ ਲੱਗਦਾ ਜਿਵੇਂ ਪਠਾਨ
ਮੈਂ ਤਾਂ ਬਹੁਤ ਕੁਝ ਸਹਿ ਲਿਆ, ਪਠਾਨ ਮਾਜਰਾ ਸਾਹਿਬ ਨੇ, ਉਹਦੇ ਪਰਿਵਾਰ ਨੇ ਸਹਿ ਲਿਆ, ਸਹਿੰਦੇ ਵੀ ਰਵਾਂਗੇ, ਕੋਈ ਚੱਕਰ ਨਹੀਂ। ਸਿਹਤ ਪ੍ਰਤੀ ਜੋ ਦਿੱਕਤਾਂ ਆਉਂਦੀਆਂ ਨੇ, ਕੋਈ ਚੱਕਰ ਨਹੀਂ, ਸਹਾਂਗੇ। ਅਸੀਂ ਆਪਣੇ ਹਲਕੇ ਲਈ ਸਹਿ ਰਹੇ ਹਾਂ, ਹਲਕੇ ਦੇ ਸਾਡੇ ਨਾਲ ਖੜੇ ਨੇ ਵਰਕਰ। ਕੁਛ ਕੁ ਹਲਕੇ ਦਿਆਂ ਨੂੰ ਆਉਣ ਨਹੀਂ ਦਿੱਤਾ ਗਿਆ, ਕਿਉਂਕਿ ਜਿੰਨੇ ਕੁ ਅੱਗੇ ਆਏ ਨੇ, ਤਾਂ ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੂੰ ਨਹੀਂ ਆਉਣ ਦਿੱਤਾ ਉਹਨਾਂ ਦਾ ਵੀ ਧੰਨਵਾਦ ਆ, ਔਰ ਤੁਹਾਡਾ ਵੀ, ਸਾਰੇ ਮੀਡੀਆ ਵਾਲੇ ਭਰਾਵਾਂ ਦਾ ਵੀ ਧੰਨਵਾਦ ਆ, ਤੁਸੀਂ ਇੱਥੇ ਪਹੁੰਚੇ, ਤੁਸੀਂ ਆ ਕੇ ਮੇਰਾ ਹਾਲ ਵੇਖਿਆ। ਔਰ ਤੁਸੀਂ ਉਸ ਟਾਈਮ ਤੇ ਵੀ ਵਹਿੰਦੇ ਜਦੋਂ ਅਮਰ ਹਸਪੀਟਲ ਵੀ ਸੀ, ਉਸ ਟਾਈਮ ਵੇਖੋ ਕਿਵੇਂ ਲੈ ਕੇ ਗਏ ਨੇ। ਜੋ ਕੁਛ ਸੀਗਾ ਕਹਿਤਾ ਇਲਾਜ ਕਰਾ ਰਹੇ ਆ, ਪਰ ਬਟ ਉੱਥੇ ਉਲਟਾ ਪ੍ਰੈਸ਼ਰ ਸੀਗਾ ਵੀ ਇਲਾਜ ਹੋਣ ਨਹੀਂ ਦੇਣਾ। ਉਹ ਮੈਂ ਤੁਹਾਨੂੰ ਦੱਸਿਆ ਵੀ ਹਸਪੀਟਲ ਵਾਲੇ ਮਾਲਕ ਮੇਰੇ ਭਰਾ ਅਮਰਜੋਤ ਦਾ ਧੰਨਵਾਦ, ਜਿਨੇ ਮੈਨੂੰ ਚਾਰ ਦਿਨ ਉੱਥੇ ਰੱਖਿਆ। ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਮਜਬੂਰੀ ਵਸੋਂ ਫਿਰ ਇਹਨਾਂ ਨੇ ਰੈਫਰ ਕੀਤਾ ਸੀਗਾ।
ਕੀ ਲੱਗਦਾ ਵੀ ਜਿਹੜੀ ਅ, ਪਠਾਨ ਮਾਜਰਾ ਸਾਹਿਬ ਨੇ ਕਿਹਾ ਸੀ ਕਿ ਦਿੱਲੀ ਵਾਲਿਆਂ ਵੱਲੋਂ ਸਰਕਾਰ ਚਲਾਈ ਜਾ ਰਹੀ ਹੈ, ਕਿ ਉਸ ਦੇ ਜ਼ਰੀਏ ਜਿਹੜਾ ਸਿਸਟਮ ਚੱਲ ਰਿਹਾ ਹੈਗਾ ਸਾਰਾ ਜੀ?
ਤੁਸੀਂ ਵੇਖ ਹੀ ਰਹੇ ਹੋ, ਤੁਹਾਨੂੰ ਸਭ ਕੁਝ ਪਤਾ ਹੀ ਹੈ, ਕਿਉਂਕਿ ਮਾਨ ਸਾਹਿਬ ਕੁਝ ਬੋਲ ਨਹੀਂ ਰਹੇ। ਮਾਨ ਸਾਹਿਬ ਦਾ ਫਰਜ਼ ਸੀ ਆਪਣੇ ਪੰਜਾਬ ਲਈ ਖੜਨ ਦਾ। ਜੇ ਚੁਣਿਆ ਸੀ ਪੰਜਾਬ ਨੇ ਮਾਨ ਸਾਹਿਬ ਨੂੰ, ਤਾਂ ਮੰਜਾ- ਮਾਨ ਸਾਹਿਬ ਦਾ ਹੱਕ ਸੀਗਾ ਆਪਣੇ ਪੰਜਾਬ ਲਈ ਖੜਨ ਦਾ, ਆਪਣੇ ਐਮਐਲਏ ਨਾਲ ਖੜਨ ਦਾ। ਉਹ ਕਹਿੰਦੇ ਕਿ ਇੰਨਾ ਧੱਕਾ ਮੈਂ ਨਹੀਂ ਸਹਿ ਸਕਦਾ ਆਪਣੇ ਪੰਜਾਬ 'ਚ, ਮੈਂ ਇੱਥੇ ਹੀ ਰਹਿਣਾ। ਪਰ ਉਹ ਦਿੱਲੀ ਵਾਲਿਆਂ ਦੇ ਪ੍ਰੈਸ਼ਰ 'ਚ ਜੋ ਕਹਿੰਦੇ ਨੇ ਉਹ ਕਰੀ ਜਾ ਰਹੇ ਨੇ।
ਪੰਜਾਬ ਵਾਸੀਆਂ ਲਈ ਅੱਜ ਖੁਸ਼ੀਆਂ ਭਰਿਆ ਦਿਨ ਹੈ। ਲੰਮੇ ਸਮੇਂ ਤੋਂ ਟ੍ਰੈਫਿਕ ਜਾਮ ਅਤੇ ਰੇਲਵੇ ਫਾਟਕਾਂ ਦੀ ਸਮੱਸਿਆ ਨਾਲ ਜੂਝ ਰਹੇ ਦੋਰਾਹਾ ਅਤੇ ਧੂਰੀ ਦੇ ਲੋਕਾਂ ਨੂੰ ਇੱਕ ਵੱਡੀ ਸੁਗਾਤ ਮਿਲੀ ਹੈ। ਦੋਰਾਹਾ ਅਤੇ ਧੂਰੀ ਵਿਖੇ ਰੇਲਵੇ ਓਵਰ ਬ੍ਰਿਜਾਂ ਨੂੰ ਮਿਲੀ ਮਨਜ਼ੂਰੀ, ਪੰਜਾਬ ਦੀ ਆਰਥਿਕਤਾ ਨੂੰ ਮਿਲੇਗਾ ਹੁਲਾਰਾ। ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਅੱਜ ਰਸਮੀ ਤੌਰ 'ਤੇ ਦੋਰਾਹਾ ਅਤੇ ਧੂਰੀ ਵਿੱਚ ਰੇਲਵੇ ਓਵਰ ਬ੍ਰਿਜਾਂ ਦੇ ਨਿਰਮਾਣ ਨੂੰ ਹਰੀ ਝੰਡੀ ਦੇ ਦਿੱਤੀ ਹੈ।
ਦੇਖੋ, ਅੱਜ ਬੜੀ ਖੁਸ਼ੀ ਨਾਲ ਮੈਂ ਇਹ ਗੱਲ ਦੱਸਣਾ ਚਾਹੁੰਦਾ, ਕਿਉਂਕਿ ਇਹ ਕੋਈ ਕਾਰਨ ਸੀ ਜਿਹਦੇ ਕਰਕੇ ਦੋਨੋਂ ਜਿਹੜੇ ਆਰਓਬੀ ਹੈ, ਜੇ ਰੇਲਵੇ ਵਿੱਚ ਓਵਰਬ੍ਰਿਜ ਨੇ ਜਿਹੜੇ, ਤੇ ਮੈਂ ਇਹ ਬੜੀ ਖੁਸ਼ੀ ਨਾਲ ਇਹ ਗੱਲ ਦੱਸਣਾ ਚਾਹੁੰਦਾ, ਜਿਹੜਾ ਦੁਰਾਹੇ ਵਾਲਾ ਜਿਹੜੀ ਲਾਈਨ ਦਿੱਲੀ ਤੋਂ ਸਿੱਧੀ Amritsar ਸਾਹਿਬ ਆਉਂਦੀ ਆ, ਦੁਰਾਹੇ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਜਿਹੜੇ ਦੀ ਕੀਮਤ ਤਕਰੀਬਨ ਸੱਤਰ ਕਰੋੜ ਰੁਪਈਆ, ਸੱਤਰ ਕਰੋੜ ਰੁਪਈਆ ਇਹ ਇਹਦੀ ਕੀਮਤ ਆ। ਉੱਥੇ ਠੇਕੇਦਾਰ ਨੇ ਆਪਣਾ ਕੰਮ ਵੀ ਸ਼ੁਰੂ ਕਰ ਦਿੱਤਾ। ਮੈਂ ਸਾਰੇ ਹੀ, ਕਿਉਂਕਿ ਬਹੁਤ ਬੜੀ ਦਿੱਕਤ ਸੀ ਸਾਰੇ ਮਾਲਵੇ ਨੂੰ ਤੇ ਦੁਰਾਹੇ ਵਾਲਿਆਂ ਨੂੰ, ਜਿਨ੍ਹਾਂ ਨੇ ਵੀ ਲੋਕ ਨੇ ਚੰਡੀਗੜ੍ਹ ਜਾਣਾ ਸੀ ਜਾਂ ਅੱਗੇ ਰੋਪੜ ਨੂੰ ਨਿਕਲਣਾ ਸੀ, ਚਾਹੇ ਅਨੰਦਪੁਰ ਸਾਹਿਬ ਜਾਣਾ ਸੀ, ਬੜਾ ਔਖਾ ਹੁੰਦਾ ਸੀ। ਉਹਦਾ ਕੰਮ ਸ਼ੁਰੂ ਹੋ ਗਿਆ। ਇਹਦੇ ਨਾਲ ਹੀ ਕੰਮ ਜਿਹੜਾ ਇਹ ਧੂਰੀ ਦਾ ਫਸਿਆ ਹੋਇਆ ਸੀ, ਉਹ ਚ ਨਹੀਂ ਮੈਂ ਜਾਣਾ ਚਾਹੁੰਦਾ। ਸਾਰੇ ਹੀ ਧੂਰੀ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ, ਵਧਾਈ। ਤੇ ਸਾਡਾ ਜਸਵਿੰਦਰ ਜਿਹੜਾ ਤਕਰੀਬਨ ਚਾਰ ਦਿਨਾਂ ਤੋਂ ਉਹ ਭੁੱਖ ਹੜਤਾਲ ਤੇ ਬੈਠਾ ਮੇਰਾ ਭਰਾ, ਤੇ ਸਾਰੇ ਹੀ ਉਹਨੂੰ ਸਪੋਰਟ ਕਰ ਰਹੇ ਸੀ ਜਿੰਨੀਆਂ ਵੀ ਉੱਥੇ ਦੀਆਂ ਸੰਸਥਾਵਾਂ ਨੇ। ਤੇ ਉਹਦੇ ਚਾਰ ਦਿਨ ਜਿਹੜਾ ਮੈਂ ਸਮਝਦਾ ਉਹਨੇ ਕਸ਼ਟ ਝੱਲਿਆ, ਸਾਡੀ ਸਾਰੀ ਬੀਜੇਪੀ ਦੀ ਟੀਮ ਨੇ ਇਹ ਕਸ਼ਟ ਝੱਲਿਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਅੱਜ ਹੀ ਸਾਡੇ ਸੀਨੀਅਰ ਲੀਡਰ ਨੇ ਜਿਹੜੇ, ਉਹ ਜਾ ਕੇ ਉਹਨਾਂ ਦੀ ਭੁੱਖ ਹੜਤਾਲ ਖਤਮ ਕਰਨ। ਤੇ ਇਹ ਜਿਹੜਾ ਤਕਰੀਬਨ ਇਹ ਇਹਦੀ ਕੀਮਤ ਹੈਗੀ ਆ ਚੁਰੰਜਾ ਕਰੋੜ, ਚੁਰੰਜਾ ਕਰੋੜ ਦਾ ਜਿਹੜਾ ਇਹਦੀ ਅਸੀਂ ਜੀਏਡੀ ਆ ਜਿਹੜੀ ਉਹ ਅਪਰੂਵ ਕਰਤੀ ਆ, ਤੇ ਉਹਦਾ ਕੰਮ ਵੀ ਜਿਹੜਾ ਇਹ ਕੁਛ ਹੀ ਦਿਨਾਂ ਦੇ ਵਿੱਚ ਉਹਦਾ ਕੰਮ ਵੀ ਸ਼ੁਰੂ ਹੋ ਜਾਊਗਾ। ਅੱਜ ਦੋ ਪੁਲ ਨੇ ਜਿਹੜੇ ਵੱਡੇ, ਤਕਰੀਬਨ ਦੋਰਾਹੇ ਵਾਲਾ ਸੱਤਰ ਕਰੋੜ ਰੁਪਈਏ ਦਾ ਤੋਂ ਉੱਤੇ ਦੀ ਉਹਦਾ ਤਾਂ ਠੇਕੇਦਾਰ ਟੈਂਡਰ ਹੋ ਕੇ ਕੰਮ ਸ਼ੁਰੂ ਹੋ ਗਿਆ, ਮਸ਼ੀਨਰੀ ਉੱਥੇ ਪਹੁੰਚ ਚੁੱਕੀ ਆ। ਉਹਨਾਂ ਨੂੰ ਮੁਬਾਰਕਬਾਦ ਦਿੰਦਾ।
ਬਾਰਸੀਲੋਨਾ ਤੋਂ ਖ਼ਬਰ ਹੈ ਕਿ ਸਪੇਨ ਦੀ ਸਰਕਾਰ ਨੇ ਇੱਕ ਇਤਿਹਾਸਕ ਫੈਸਲਾ ਲੈਂਦੇ ਹੋਏ ਦੇਸ਼ ਵਿੱਚ ਬਿਨਾਂ ਦਸਤਾਵੇਜ਼ਾਂ ਦੇ ਰਹਿ ਰਹੇ ਲੱਖਾਂ ਗੈਰ-ਕਾਨੂੰਨੀ ਪ੍ਰਵਾਸੀਆਂ ਨੂੰ ਕਾਨੂੰਨੀ ਦਰਜਾ ਦੇਣ ਦਾ ਐਲਾਨ ਕੀਤਾ ਹੈ। ਇਸ ਨਾਲ ਖੇਤੀਬਾੜੀ, ਸੈਰ-ਸਪਾਟਾ ਅਤੇ ਸੇਵਾ ਖੇਤਰ ਵਿੱਚ ਕੰਮ ਕਰ ਰਹੇ ਹਜ਼ਾਰਾਂ ਭਾਰਤੀਆਂ ਸਮੇਤ ਹੋਰਨਾਂ ਦੇਸ਼ਾਂ ਦੇ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ। ਸਰਕਾਰੀ ਅੰਕੜਿਆਂ ਮੁਤਾਬਕ ਇਸ ਫੈਸਲੇ ਨਾਲ ਸਿੱਧੇ ਤੌਰ 'ਤੇ ਪੰਜ ਲੱਖ ਲੋਕਾਂ ਨੂੰ ਫ਼ਾਇਦਾ ਹੋਵੇਗਾ, ਜਦਕਿ ਕੁਝ ਅਧਿਐਨਾਂ ਦੇ ਅਨੁਸਾਰ ਇਹ ਗਿਣਤੀ ਅੱਠ ਲੱਖ ਤੱਕ ਹੋ ਸਕਦੀ ਹੈ। ਇਹ ਉਹ ਲੋਕ ਹਨ ਜੋ ਸਾਲਾਂ ਤੋਂ ਸਪੇਨ ਦੀ ਆਰਥਿਕਤਾ ਵਿੱਚ ਯੋਗਦਾਨ ਪਾ ਰਹੇ ਸਨ। Jalandhar ਦੇ ਇੱਕ ਦੋ ਪਹੀਆ ਵਾਹਨ ਸ਼ੋਅਰੂਮ ਦੇ ਸੇਲਜ਼ਮੈਨ 'ਤੇ Kapurthala ਚੌਂਕ ਨੇੜੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ ਗਿਆ। ਇਸ ਹਮਲੇ ਵਿੱਚ ਬੱਤੀ ਸਾਲਾ ਜਗਦੀਪ ਸਿੰਘ ਗੰਭੀਰ ਜ਼ਖ਼ਮੀ ਹੋਇਆ ਅਤੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਦੋਸ਼ੀ ਵਿਰੁੱਧ ਕਤਲ ਦਾ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਨਾਮ ਆਪਣਾ?
ਮੇਰਾ ਨਾਮ ਸਿਮਰਨ ਹੈ।
ਕੀ ਗੱਲ ਕੀ ਹੋਈ, ਪ੍ਰੋਪਰ ਦੱਸੋ।
ਮੇਰਾ ਬ੍ਰਦਰ ਜੌਬ ਤੇ ਗਿਆ ਦੁਪਹਿਰ ਕੁ ਵੇਲੇ ਨੂੰ ਇੱਕ ਭਈਆ ਸੀ, ਉਹ ਫਰੰਟ ਤੇ ਬੈਠਾ ਹੋਇਆ ਸੀ, ਅਲਾਊਡ ਨਹੀਂ ਨਾ ਅੱਗੇ ਬੈਠਣਾ ਉਹਨੂੰ। ਬਸ ਇਹੀ ਗੱਲ ਕਹੀ ਬ੍ਰਦਰ ਨੇ ਕਿ ਪਿੱਛੇ ਜਾ ਕੇ ਬੈਠੋ। ਕਹਿੰਦਾ ਹਾਂ, ਤੂੰ ਮੈਨੂੰ ਇੰਨੀ ਗੱਲ ਕਹੀ ਕਿੱਦਾਂ? ਕਹਿੰਦਾ ਕਹਿੰਦਾ ਮੈਂ ਅਹ, ਕਹਿੰਦਾ ਮੈਂ ਤਾਂ ਯੂਪੀ ਦਾ ਡੋਨ ਆ, ਕਹਿੰਦਾ ਮੇਰੇ ਕੋਲ ਤਾਂ ਹਵਾ ਵੀ ਨਿਕਲ ਜਾਵੇ ਨਾ ਪਤਾ ਲੱਗੇ। ਉਹ ਸਟਾਫ ਦੇ ਮੈਨੂੰ ਦੱਸਦੇ ਸੀ, ਕਹਿੰਦੇ ਸੀ ਉਹ- ਉਨ- ਮੇਰੇ ਬ੍ਰਦਰ ਨੇ ਕਿਹਾ ਕਿ ਯਾਰ ਗੁੱਸਾ ਨਹੀਂ ਕਰੀਦਾ ਹੁੰਦਾ, ਮੈਨੇਜਰ ਵਗੈਰਾ ਤੁਹਾਨੂੰ ਬੋਲਣਗੇ, ਤੁਸੀਂ ਪਿੱਛੇ ਜਾ ਕੇ ਆਰਾਮ ਨਾਲ ਬੈਠ ਜਾਓ। ਤੇ ਉਹਨੇ ਜੱਫੀ ਵੀ ਪਾਈ। ਤੇ ਜਦੋਂ ਸ਼- ਗੱਲ ਖਤਮ ਹੋ ਗਈ, ਸ਼ਾਮ ਜਦੋਂ ਸ਼- ਰਾਤ ਨੂੰ ਸਾਢੇ ਨੌ ਵਜੇ ਰਾਮਾ ਮੰਡੀ ਤੋਂ ਗੱਡੀ ਲਗਾਈ ਉਹਨੇ, ਇੱਥੇ ਆ ਕੇ ਕਾਰਡ ਪੰਚ ਕੀਤਾ ਸਾਢੇ ਨੌ ਵਜੇ। ਜਦੋਂ ਬਾਹਰ ਗਿਆ ਆ, ਆਪਣੇ ਯਾਰ ਦੋਸਤ ਬੁਲਾ ਕੇ ਖੜਾ ਸੀ ਲੁੱਕ ਕੇ ਕੈਮਰੇ ਤੋਂ ਉਹਲੇ। ਤੇ ਜਦੋਂ ਚੱਲਾ ਆ, ਉਹਨੂੰ ਜਦੋਂ ਦੇਖਿਆ ਕਿ ਇਹ ਮੇਰੇ ਵੱਲ ਭੱਜੇ ਜਾਂਦੇ ਪਏ ਆ, ਇਹ ਬ੍ਰਦਰ ਬੜਾ ਭੱਜਿਆ ਆ, ਭੱਜ ਕੇ ਜੰਮੂ ਹਸਪੀਟਲ ਦੀ ਬੈਕ ਸਾਈਡ ਤੇ ਡਿੱਗ ਗਿਆ।
ਹੂੰ।
ਉੱਥੇ ਉੱਥੇ ਥੋੜਾ ਜਿਹਾ ਜੰਮੂ ਹਸਪੀਟਲ ਤੋਂ ਉੱਥੋਂ ਕਹਿੰਦੇ ਉੱਥੇ ਡਿੱਗਿਆ ਆ। ਤੇ ਜਿੱਦਾਂ ਹੀ ਡਿੱਗਿਆ ਆ ਤੇ ਇਹਨਾਂ ਨੇ ਦਾਤ ਮਾਰਿਆ ਸਿਰ ਤੇ, ਜਿਹੜੀ ਹੱਡੀ ਟੁੱਟ ਕੇ ਬ੍ਰੇਨ 'ਚ ਚਲ ਗਈ ਆ। ਜਿਹੜਾ ਦੂਜਾ ਮਾਰਨ ਲੱਗੇ, ਹੱਡੀ ਟੁੱਟ ਕੇ ਇਹ ਉਂਗਲੀ ਦੀ ਹੱਡੀ ਟੁੱਟ ਗਈ।
ਕੀ ਨਾਮ ਹੈ ਬ੍ਰਦਰ ਦਾ?
ਬ੍ਰਦਰ ਦਾ ਜਗਦੀਪ ਸਿੰਘ ਸਰ।
ਤੇ ਅ, ਕਿਹੜੀ ਜਗ੍ਹਾ ਜੋਬ ਕਰਦਾ ਸੀ, ਕਿੱਥੇ ਜੋਬ ਕਰਦਾ ਸੀ?
ਇਹ ਟੀਵੀਐਸ 'ਚ ਕੰਮ ਕਰਦਾ ਸੀ ਜੀ।
ਕਿਹੜੀ ਬ੍ਰਾਂਚ ਹੈ, ਕਿੱਥੇ ਟੀਵੀਐਸ ਦੀ?
ਇਹ ਟੀਵੀਐਸ ਹੈਗਾ ਆਪਣਾ Kapurthala ਚੌਂਕ ਦੇ ਵਿੱਚ ਆ ਜਿਹੜਾ।
ਓਕੇ।
ਹਾਂਜੀ।
ਤੇ ਮੁੰਡਾ ਜਿਹੜਾ ਨਾਲ ਉਹ ਵੀ ਕੰਮ ਕਰਦਾ ਸੀਗਾ?
ਉਹ ਮਕੈਨਿਕ ਸੀ, ਪਿੱਛੇ ਕੰਮ ਕਰਦਾ ਸੀ। ਹਾਂਜੀ।
ਤੇ ਅ, ਝਗੜਾ ਹੋਇਆ ਕਿੱਥੇ ਹੈ?
ਉੱਥੇ ਅੰਦਰ ਹੀ ਬਸ ਇੰਨੀ ਕੁ ਗੱਲ ਹੋਈ ਨੋਰਮਲ। ਐਸੀ ਗੱਲ ਨੂੰ ਉਹਨੇ ਰਾਤ ਨੂੰ ਚਲੋ ਸ਼ਾਮ ਨੂੰ ਚਲ ਗਿਆ ਹੋਏਗਾ ਤੇ ਸ਼ਾਮ ਨੂੰ ਮੁੰਡੇ ਬੁਲਾ ਕੇ ਲੈ ਕੇ ਆ ਗਿਆ ਸਾਢੇ ਨੌ ਵਜੇ। ਸਾਢੇ ਨੌ ਵਜੇ ਉਹਨੂੰ ਬਸ ਦੇਖਦਾ ਰਿਹਾ ਕਿ ਕਦੋਂ ਬਾਹਰ ਆਏਗਾ। ਜਦੋਂ ਉਹਨੇ ਤਾਂ, ਅਹ, ਆਪਣਾ ਬਾਹਰ ਗਿਆ ਆ ਘਰ ਨੂੰ ਤੇ ਬਸ ਦੇਖਿਆ ਕਿ ਇਕੱਲਾ ਆ ਤੇ ਉਹਨੂੰ ਫੜ ਲਿਆ। ਨਾਲ ਇਹ ਵੀ ਸ਼ੁਕਰ ਕਿ ਸਰ ਸਾਰੇ ਸੀਨੀਅਰ ਵਗੈਰਾ ਹੈਗੇ ਸੀ, ਨਾਲ ਹੀ ਸੀ, ਉਹਨਾਂ ਨੇ ਮੁੰਡਿਆਂ ਨੇ ਫਟਾਫਟ ਬਚਾਇਆ, ਪਰ ਨਹੀਂ ਵਿਚਾਰੇ ਫਿਰ ਵੀ ਸੱਟ ਲੱਗ ਹੀ ਗਈ ਉਹਦੇ।
ਤੇ ਪੁਲਿਸ ਕੰਪਲੇਂਟ ਲਿਖਾਤੀ?
ਪੁਲਿਸ ਕੰਪਲੇਂਟ ਜੀ ਮੈਂ ਇੱਕ ਇੱਕ ਤਰੀਕ ਨੂੰ ਰਾਤੀ ਫੋਨ ਕੀਤਾ ਸੀ ਜੀ ਇਹਨਾਂ ਨੂੰ, ਇੱਕ ਸੌ ਬਾਰਾਂ ਤੇ ਕਾਲ ਆਈ, ਮੈਡਮ ਕਹਿੰਦੀ ਜੀ ਤੁਹਾਡੇ ਕੋਲ ਪੁਲਿਸ ਵਾਲੇ ਮੁਲਾਜ਼ਮ ਆਉਣਗੇ। ਜਿਹੜਾ ਕਿ ਮੁਲਾਜ਼ਮ ਦਾ ਫੋਨ ਆਇਆ, ਕਹਿੰਦਾ ਤੁਸੀਂ ਜੀ ਆ ਕੇ ਥਾਣੇ ਰਿਪੋਰਟ ਲਿਖਾਓ। ਮੈਂ ਕਿਹਾ ਮੈਂ ਥਾਣੇ ਕਿੱਦਾਂ ਤੁਸੀਂ ਰਿਪੋਰਟ ਲਿਖਾਉਣ ਆਉਂਗੀ, ਤੁਸੀਂ ਪਹਿਲਾਂ ਮੁੰਡੇ ਦੀ ਕੰਡੀਸ਼ਨ ਦੇਖੋ, ਮੇਰੇ ਬਿਆਨ ਲਵੋ।
Tarn Taran ਤੋਂ ਬੇਹੱਦ ਦੁਖਦਾਈ ਖ਼ਬਰ ਸਾਹਮਣੇ ਆਈ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਾਲਾਨਾ ਜੋੜ ਮੇਲੇ 'ਤੇ ਜਾ ਰਹੇ ਉੱਨੀ ਸਾਲਾ ਵਿਸ਼ਾਲ ਸਿੰਘ ਟਰੈਕਟਰ ਤੋਂ ਡਿੱਗ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਸਾਥੀਆਂ 'ਤੇ ਗੰਭੀਰ ਦੋਸ਼ ਲਗਾਏ ਹਨ। ਵਿਸ਼ਾਲ ਆਪਣੇ ਸਾਥੀਆਂ ਦੇ ਨਾਲ ਮੇਲੇ ਨੂੰ ਜਾ ਰਿਹਾ ਸੀ, ਰਸਤੇ ਵਿੱਚ ਹੀ ਇਹ ਹਾਦਸਾ ਵਾਪਰ ਗਿਆ ਅਤੇ ਉਸ ਦੀ ਦੇਹ ਟਰੈਕਟਰ ਵਿੱਚ ਹੀ ਪਿੰਡ ਵਾਪਸ ਲੈ ਆਈ ਗਈ। ਮੌਕੇ 'ਤੇ ਪਰਿਵਾਰ ਵੱਡੇ ਦੁੱਖ ਵਿੱਚ ਹੈ ਅਤੇ ਹਾਦਸੇ ਦੀ ਜਾਂਚ ਜਾਰੀ ਹੈ।
ਮਾਤਾ ਜੀ, ਕੀ ਨਾਂ ਤੁਹਾਡਾ?
ਹਾਂ, ਪਰਮਜੀਤ ਸਰ।
ਕੀ ਗੱਲਬਾਤ ਹੋਈ ਤੁਹਾਡੇ ਮੁੰਡੇ ਨੂੰ?
ਆ ਸਾਰੇ ਨੇ ਆਂਦੇ ਮੁੰਡੇ ਨੂੰ ਘਰੋਂ ਲੈ ਗਏ ਇੱਥੋਂ, ਆਂਦੇ ਆ ਜਾਓ ਮੇਲਾ ਵੇਖਣ ਚੱਲ ਗਏ। ਪਤਾ ਨਹੀਂ ਸਾਡੇ ਪੁੱਤ ਨੂੰ ਇਹਨਾਂ ਨੇ ਆਪ ਹੀ ਥੱਲੇ ਸੁੱਟ ਕੇ ਕਿਤੇ ਤੇ ਆਹ ਤਾਂ ਗੱਡੀ 'ਚ ਵੱਜ ਗਿਆ ਵਾ। ਜੇ ਗੱਡੀ 'ਚ ਵੱਜਿਆ ਸੀ, ਜੇ ਚਲੋ ਟਰੈਕਟਰੋਂ ਵੀ ਡਿੱਗਾ ਸੀ, ਇਹਨਾਂ ਦਾ ਹੱਕ ਸੀ ਸਾਡੇ ਘਰੇ ਫੋਨ ਲਾਉਂਦੇ ਵੀ ਆਹ ਹਾਦਸਾ ਹੋ ਗਿਆ, ਆ ਜਾਓ ਆਪਾਂ ਕਿਤੇ ਇਹਨੂੰ ਲੈ ਕੇ ਚੱਲ ਗਏ ਤੇ ਕਿਤੇ ਆਪਾਂ ਹਸਪਤਾਲ ਸੁੱਟਦੇ। ਇਹਨਾਂ ਕਿਤੇ ਨਹੀਂ ਸਰ ਸੁੱਟਿਆ, ਚੁੱਪ ਕਰਕੇ ਸਾਡੇ ਘਰੇ ਮੰਜਾ ਲਿਆ ਕੇ ਰੱਖਤਾ ਇਹਨਾਂ ਨੇ।
ਕੌਣ ਸੀ ਜਿਹੜਾ ਲੈ ਕੇ ਗਿਆ ਸੀ?
ਉਹ ਸਾਰੇ ਇਸ ਤਰ੍ਹਾਂ ਮੁੰਡੇ ਜਿਹੜੇ ਜਿਹੜੇ ਨਾਲ ਇਹਨੇ ਕੌਣ ਸੀ ਪਹਿਲਾਂ?
ਕੁਲਵੰਤ ਸਿੰਘ।
ਕੁਲਵੰਤ ਸਿੰਘ ਸਰ।
ਕੀ ਮੰਗ ਕੀ ਕਰਦੇ ਹੁਣ ਤੁਸੀਂ?
ਮੰਗ ਮੈਂ ਕੋਈ ਨਹੀਂ ਸਰ, ਮੈਂ ਨਹੀਂ, ਮੈਨੂੰ ਇਨਸਾਫ਼ ਚਾਹੀਦਾ। ਮੇਰਾ ਪੁੱਤ ਕਿੱਦਾਂ ਮੰਜੇ ਤੇ ਪਾ ਦਿੱਤਾ ਇਹਨਾਂ ਨੇ, ਘਰੋਂ ਖੜ ਕੇ ਆਵਾਜ਼ ਮਾਰ ਕੇ ਇਹਨਾਂ ਨੇ ਸੁੱਟ ਦਿੱਤਾ ਥੱਲੇ। ਅਸੀਂ ਦੱਸ ਕੀ ਕਰ ਗਏ? ਅਸੀਂ ਬੁੱਢੇ ਮਾਂ ਬਾਪ, ਅਸੀਂ ਕਿੱਧਰ ਜਾ ਗਏ? ਇਹੋ ਸਾਰਾ ਹੀ ਬੱਚਿਆਂ ਦਾ। ਇਹਨਾਂ ਨੇ ਕਿ ਹਸਪਤਾਲ ਨਹੀਂ ਖੜਿਆ, ਕਿਸੇ ਡਾਕਟਰ ਦੀ ਦੁਕਾਨ ਤੇ ਨਹੀਂ ਖੜਿਆ, ਸੜਕ ਦੇ ਉੱਤੇ ਪਾ ਛੱਡਿਆ ਵਾ। ਸੱਟ ਲੱਗੀ ਤੇ ਜਦੋਂ ਮੁੱਕ ਗਿਆ ਵਾ ਤੇ ਉਹ ਚੁੱਕ ਕੇ ਮੰਜਾ ਸਾਡੇ ਘਰੇ ਸੁੱਟ ਗਿਆ।
ਟਰਾਲੀ ਭਜਾ ਕੇ ਲੈ ਗਏ ਟਰੈਕਟਰ ਦੀ।
ਯਾਰ ਉੱਥੇ ਕਿਸੇ ਦੇ ਘਰੋਂ ਇਹਨਾਂ ਨੇ ਮੰਜਾ ਲਿਆ, ਸਾਡੇ ਘਰ ਮੰਜਾ ਨਹੀਂ ਸੀ ਹੈਗਾ। ਸਾਡੇ ਘਰ ਆਉਂਦੇ, ਉੱਥੇ ਡੱਕ ਕੇ ਆਉਂਦੇ ਸੰਦ ਵੀ ਆਹ ਗੱਲ ਵਾ, ਘਰ ਮੰਜਾ ਲਿਆ, ਉਹ ਪਾ ਲਿਆ ਗਈ।
ਇੱਕ ਫੋਨ ਨਹੀਂ ਲਾਉਂਦਾ ਤਾਂ ਘਰੇ ਸਾਨੂੰ ਕਿਸੇ।
ਕਿਤੇ ਇਹਨਾਂ ਦਾ ਫੋਨ ਲਾਉਣ ਦਾ ਤੇ ਸਰ ਹੱਕ ਹੈਗਾ ਸੀ ਨਾ, ਤੁਸੀਂ ਮੈਨੂੰ ਦੱਸ ਦਿਓ ਵੀ ਜਦੋਂ ਹਾਕਾ ਹੋਇਆ ਸੀਗਾ ਉਦੋਂ ਤੁਹਾਡੇ ਫੋਨ ਲਾ ਦਿੰਦੇ ਕਿਸੇ ਨੂੰ।
ਹੂੰ
ਇੰਨੇ ਪਰਿਵਾਰ ਦੇ ਇਹਨਾਂ ਦੇ ਕੋਲ ਨੰਬਰ ਵਾ ਸਾਰੇ ਮੁੰਡਿਆਂ ਦੇ ਕੋਲੇ ਇੱਕ ਦੂਜੇ ਦੇ।
ਇਹਨਾਂ ਬੰਦ ਕਰਾਤੇ ਤੇ ਫੋਨ ਨਹੀਂ ਲਾਉਣਾ ਕਿਸੇ ਨੂੰ।
ਠੀਕ
ਇਹਨਾਂ ਨੇ ਕਿਤੇ ਫੋਨ ਨਹੀਂ ਲਾਇਆ, ਕਿਸੇ ਮੁੰਡੇ ਨੂੰ ਫੋਨ ਨਹੀਂ ਲਾਇਆ ਵੀ ਆਹ ਵਾਕਾ ਹੋ ਗਿਆ ਵਾ, ਵੀ ਤੁਸੀਂ ਵੀ ਭੱਜ ਕੇ ਆ ਜਾਓ।
ਠੀਕ ਹੈ। ਹਾਂਜੀ।
ਇਹਨਾਂ ਦੇ ਨਾਲ ਜਿਸ ਤਰ੍ਹਾਂ ਵੀ ਹੋ ਸਕਦੇ ਕਾਨੂੰਨੀ ਕਾਰਵਾਈ ਸਾਨੂੰ ਚਾਹੀਦੀ ਆ।
Jalandhar ਦੇ ਗੁਰਾਇਆ ਦੇ ਰਹਿਣ ਵਾਲੇ ਮਨਦੀਪ ਕੁਮਾਰ ਨੂੰ ਰੂਸ-ਯੂਕਰੇਨ ਜੰਗ ਵਿੱਚ ਸ਼ਹੀਦ ਹੋਣ ਦਾ ਦੁਖਦਾਈ ਸੁਨੇਹਾ ਮਿਲਿਆ। ਤੀਹ ਸਾਲਾ ਮਨਦੀਪ ਦੀ ਦੇਹ ਲਗਭਗ ਇੱਕ ਮਹੀਨਾ ਪਹਿਲਾਂ ਭਾਰਤ ਪਹੁੰਚੀ ਸੀ। ਪਰਿਵਾਰ ਨੇ ਪ੍ਰਸ਼ਾਸਨ ਅੱਗੇ ਮੰਗਾਂ ਰੱਖੀਆਂ, ਜਿਸ ਵਿੱਚ ਸ਼ਹੀਦ ਦਾ ਦਰਜਾ ਅਤੇ ਵਿੱਤੀ ਸਹਾਇਤਾ ਸ਼ਾਮਲ ਸੀ। ਪਰਿਵਾਰ ਨੇ ਮਨਦੀਪ ਦਾ ਅੰਤਿਮ ਸੰਸਕਾਰ ਕਰਨ ਤੋਂ ਪਹਿਲਾਂ ਇਨਕਾਰ ਕੀਤਾ। ਅੱਜ ਹੰਝੂ ਭਰੀਆਂ ਅੱਖਾਂ ਨਾਲ ਮਨਦੀਪ ਦਾ ਅੰਤਿਮ ਸੰਸਕਾਰ ਕੀਤਾ ਗਿਆ। ਪਰਿਵਾਰਕ ਮੈਂਬਰ ਆਪਣੇ ਭਰਾ ਲਈ ਇਨਸਾਫ਼ ਦੀ ਮੰਗ ਕਰ ਰਹੇ ਸਨ।
ਇਹ ਸਨ ਦਿਨ ਭਰ ਦੀਆਂ ਖਾਸ ਖਬਰਾਂ ਤੇ ਫਿਰ ਹਾਜ਼ਰ ਹੋਵਾਂਗੇ ਹੋਰ ਅਪਡੇਟਸ ਲੈ ਕੇ। ਤਦ ਤੱਕ ਲਈ ਤੁਸੀਂ ਦੇਖਦੇ ਰਹੋ Anakh Punjab T V ਤੇ ਜੇ ਹੋਰ ਅਪਡੇਟਸ ਜਾਣਨ ਲਈ ਚੈਨਲ ਨੂੰ Subscribe ਜ਼ਰੂਰ ਕਰੋ।